ਜੀ, ਅਗਲੀ ਖਬਰ ਵਿੱਚ ਇਹ ਯੂਐਸ ਦੀ ਸੈਂਟਰਲ ਬੈਂਕਰਸ ਹੁਣ ਇਹ ਅਹ, ਕਹਿ ਰਹੇ ਹੈਗੇ ਆ ਵੀ ਆਉਣ ਵਾਲੇ ਹਫਤੇ ਦੇ ਵਿੱਚ ਜਿਹੜਾ ਆ ਘੱਟੋ ਘੱਟ ਇੱਕ quarter basis point interest rate Federal Reserve Board ਵੱਲੋਂ ਘੱਟ ਕਰ ਦਿੱਤਾ ਜਾਊਗਾ। ਟ੍ਰੇਡਰਸ ਜਿਹੜੇ ਆ ਉਹ ਹੁਣ ਦੇਖ ਰਹੇ ਆ ਵੀ ਪੰਜਾਂ ਵਿੱਚੋਂ ਇੱਕ ਚਾਂਸ ਹੈਗਾ ਅਹ, ਵੀ ਹਾਫ ਪਰਸੈਂਟ ਪੁਆਇੰਟ ਰੇਟ ਕੱਟ ਹੋਵੇ, ਨਹੀਂ ਤਾਂ ਕੁਆਟਰ ਬੇਸਿਸ ਜਿਹੜਾ ਰੇਟ ਕੱਟ ਆ ਉਹ ਤਾਂ ਕਨਫਰਮ ਹੀ ਹੈਗਾ। ਸਤੰਬਰ ਸਤਾਰਾਂ ਤੇ ਅਠਾਰਾਂ ਦੀ ਪਾਲਿਸੀ ਦੀ ਮੀਟਿੰਗ ਹੋਣੀ ਹੈ ਤੇ ਅਹ, ਇਹ ਇਹਦੇ ਚ ਪੂਰੇ ਚਾਂਸ ਆ ਵੀ ਜੋ ਫੈਡਰਲ ਰਿਜ਼ਰਵ ਬੋਰਡ ਆ ਉਹ Interest Rate ਕੱਟ ਕਰੂਗਾ, ਜਿਹਦੇ ਨਾਲ ਫਿਰ ਜਿਹੜੇ ਲੋਕ ਆ ਉਹਨਾਂ ਨੂੰ ਘਰਾਂ ਨੂੰ ਖਰੀਦਣ ਦੇ ਲਈ ਜਾਂ ਰੀਫਾਈਨਾਂਸ ਕਰਨ ਨੂੰ ਥੋੜੀ ਜਿਹੀ ਜਿਹੜੀ ਸੌਖ ਆ ਉਹ ਹੋਊਗੀ, ਕਿਉਂਕਿ ਪਿਛਲੇ ਹਫ਼ਤਿਆਂ ਦੇ ਵਿੱਚ ਜਿਹੜਾ ਡਾਟਾ ਆਇਆ ਹੈਗਾ, ਹਾਇਰਿੰਗ ਸਲੋ ਹੋ ਗਈ ਹੈਗੀ ਆ ਤੇ ਅਨਇੰਪਲੋਇਮੈਂਟ ਰੇਟ ਚਾਰ ਪੁਆਇੰਟ ਦੋ ਪਰਸੈਂਟ ਦੇ ਉੱਤੇ ਹੈਗਾ। ਸੋ ਹੁਣ ਇਹ ਗੁੱਡ ਚਾਂਸ ਆ ਵੀ Interest Rate ਨੂੰ ਘਟਾਇਆ ਜਾਵੇ।
ਇਕਨੋਮੀ ਦੀ ਤੁਸੀਂ ਥੋੜੀ ਗੱਲ ਕਰ ਰਹੇ ਸੀ ਤੇ ਅ, ਜਾਣ ਤੋਂ ਪਹਿਲਾਂ ਦੱਸਦੇ ਜਾਈਏ, ਇਨਫਲੇਸ਼ਨ ਢਾਈ ਪਰਸੈਂਟ ਦੇ ਉੱਤੇ ਆ ਚੁੱਕੀ ਆ, ਅ, ਜੋ ਕਿ ਇਸ ਤੋਂ ਪਹਿਲਾਂ ਇਹ ਦੋ ਪੁਆਇੰਟ ਨੌਂ ਦੇ ਉੱਤੇ ਦੱਸੀ ਜਾ ਰਹੀ ਸੀ ਤੇ ਪਿਛਲੇ ਮਹੀਨੇ ਦੇ ਆંકੜਿਆਂ ਦੇ ਮੁਤਾਬਕ ਪਿਛਲੇ ਸਾਲ ਦੇ ਨਾਲੋਂ ਢਾਈ ਪਰਸੈਂਟ ਜਿਹੜੇ ਆ ਕੰਜ਼ਿਊਮਰ ਪ੍ਰਾਈਸ ਇੰਡੈਕਸ ਦੇ ਵਿੱਚ ਵਾਧਾ ਹੋਇਆ ਆ। ਅ, ਜਿਹੜੇ ਫੈਡਰਲ ਰਿਜ਼ਰਵ ਵਾਲੇ ਆ ਉਹ ਚਾਹ ਰਹੇ ਸੀਗੇ ਵੀ ਜਿਹੜੀ ਇਨਫਲੇਸ਼ਨ ਆ ਉਹ ਦੋ ਪਰਸੈਂਟ ਦੇ ਉੱਤੇ ਆ ਜਾਵੇ। ਫਰਵਰੀ ਵੀਹ ਸੌ ਇੱਕੀ ਤੋਂ ਬਾਅਦ ਦੇ ਵਿੱਚ ਹੁਣ ਤੱਕ ਇਹ ਸਭ ਤੋਂ ਹੇਠਲੇ ਪੱਧਰ ਦੇ ਉੱਤੇ ਜਿਹੜੀ ਉਹ ਦੇਖੀ ਗਈ ਹੈ, ਸਭ ਤੋਂ ਛੋਟਾ ਨੰਬਰ ਇਹ ਆਇਆ ਆ। ਇਨਫਲੇਸ਼ਨ ਕਹਿੰਦੇ ਵੀ ਗ੍ਰੈਜੂਅਲੀ ਹੁਣ ਘਟਣੀ ਜਿਹੜੀ ਉਹ ਅ, ਸ਼ੁਰੂ ਹੋਈ ਹੈਗੀ ਆ। ਉੱਦਾਂ ਜੇ ਦੇਖਿਆ ਜਾਵੇ ਫੂਡ ਦੇ ਮਾਮਲੇ ਦੇ ਵਿੱਚ, ਓਵਰਆਲ ਫੂਡ ਦੇ ਵਿੱਚ ਦੋ ਪੁਆਇੰਟ ਇੱਕ ਪਰਸੈਂਟ ਇਨਫਲੇਸ਼ਨ ਜਿਹੜੀ ਉਹ ਰਹੀ ਆ, ਪਰ ਸਭ ਤੋਂ ਜ਼ਿਆਦਾ ਜਿਹੜੀ ਮਾਰ ਆ ਲੋਕਾਂ ਨੂੰ ਆਂਡਿਆਂ ਦੇ ਵਿੱਚ ਜਿਹੜੀ ਉਹ ਦੇਖਣੀ ਪਈ, ਅਠਾਈ ਪਰਸੈਂਟ ਅਜੇ ਵੀ ਪਿਛਲੇ ਸਾਲ ਦੇ ਮੁਕਾਬਲੇ ਆਂਡਿਆਂ ਦੀ ਕੀਮਤ ਜਿਹੜੀ ਉਹ ਵੱਧ ਹੈਗੀ ਆ। ਐਨਰਜੀ ਜਿਹੜੀ ਆ ਉਹ ਅ, ਚਾਰ ਪਰਸੈਂਟ ਇਲੈਕਟ੍ਰਿਸਿਟੀ, ਬਿਜਲੀ ਜਿਹੜੀ ਆ ਉਹ ਪਿਛਲੇ ਸਾਲ ਦੇ ਮੁਕਾਬਲੇ ਵੱਧ ਮਹਿੰਗੀ ਹੋਈ ਅ, ਦੱਸੀ ਜਿਹੜੀ ਉਹ ਅ, ਜਾ ਰਹੀ ਆ। ਮੋਟਰ ਵਹੀਕਲ ਇੰਸ਼ੋਰੈਂਸ ਸਾਢੇ ਸੋਲਾਂ ਪਰਸੈਂਟ ਪਿਛਲੇ ਸਾਲ ਦੇ ਮੁਕਾਬਲੇ ਉਸ ਦੇ ਵਿੱਚ ਵਾਧਾ ਆ ਹੋਇਆ ਹੈਗਾ ਆ। ਕਹਿੰਦੇ ਵੀ ਹਾਂ, ਥੋੜੀ ਬਹੁਤੀ ਟੇਮ ਜ਼ਰੂਰ ਹੋਈ ਆ, ਘਟੀ ਜ਼ਰੂਰ ਹੈਗੀ ਆ, ਪਰ ਜੇ ਕਹੀਏ ਵੀ ਬਿਲਕੁਲ ਕਾਬੂ 'ਚ ਆ, ਉਹ ਲੋਕਾਂ ਦੇ ਲਈ ਹਿਸਾਬ ਦੇ ਨਾਲ ਇੰਨਾ ਜ਼ਿਆਦਾ ਜਿਹੜਾ ਉਹ ਠੀਕ ਨਹੀਂ ਹੈਗਾ। ਰੀਸੈਂਟ ਆਈ ਪੋਲ ਦੇ ਵਿੱਚ ਅ, ਕਹਿੰਦੇ ਵੀ ਕੁਆਟਰ ਪਰਸੈਂਟ ਜਿਹੜੇ ਫੈਡ ਵਾਲੇ ਆ ਉਹ Interest Rate ਕੱਟ ਕਰ ਸਕਦੇ ਆ। ਸੌ ਤੋਂ ਵੱਧ ਇੱਕ ਸੌ ਇੱਕ ਜਿਹੜੇ ਇਕਨੋਮਿਸਟ ਅਰਥ ਸ਼ਾਸਤਰੀ ਆ ਉਹਨਾਂ ਨੇ ਲਈ ਪੋਲ ਦੇ ਵਿੱਚ ਅ, ਜਿਹੜਾ ਉਹ ਕਿਹਾ, ਅ, ਅ, ਸਿਰਫ ਨੌਂ ਜਾਣਿਆਂ ਨੇ ਕਿਹਾ ਵੀ ਅੱਧਾ ਪਰਸੈਂਟ ਜਿਹੜਾ ਉਹ ਅ, ਘਟਾਉਣਗੇ Interest Rate, ਪਰ ਮੈਜੋਰਟੀ ਦੇ ਵਿੱਚ ਇਕਨੋਮਿਸਟ ਜਿਹੜੀ ਰਿਊਟਰਸ ਦੀ ਹੋਈ ਇਸ ਪੋਲ ਦੇ ਵਿੱਚ, ਉਹਨਾਂ ਨੇ ਕਿਹਾ ਵੀ ਪੱਚੀ ਬੇਸਿਸ ਪੁਆਇੰਟ ਅ, ਦੇ ਉੱਤੇ ਜਿਹੜੀ ਆ ਉਹ ਮਾਰਕੀਟ ਲਿਆਉਣਗੇ ਤੇ ਉਹ ਇਹ ਉਮੀਦ ਲਾ ਰਹੇ ਆ ਵੀ ਅ, ਅ, ਇਸ ਸਾਲ ਦੇ ਵਿੱਚ ਦੋ ਵਾਰੀ ਹੋਰ ਕੱਟਸ ਜਿਹੜੇ ਆ ਉਹ ਆ ਸਕਦੇ ਆ। ਸੋ ਕੁੱਲ ਮਿਲਾ ਕੇ ਇਸ ਸਾਲ ਦੇ ਵਿੱਚ ਇਹ ਪੋਲ ਦੇ ਮੁਤਾਬਕ, ਸਰਵੇ ਦੇ ਮੁਤਾਬਕ ਰਿਊਟਰਸ ਦੇ ਇਕਨੋਮਿਸਟ ਜਿਹੜੇ ਉਹ ਕਹਿ ਰਹੇ ਆ ਵੀ ਅ, ਪਹਿਲੀ ਵਾਰੀ ਕੁਆਟਰ ਪਰਸੈਂਟ ਤੇ ਦੋ ਵਾਰੀ ਹੋਰ ਕੁਆਟਰ ਪਰਸੈਂਟ ਜਿਹੜਾ ਆ Interest Rate ਕੱਟ ਆਪਾਂ ਨੂੰ ਇਸ ਸਾਲ 'ਚ ਦੇਖਣ ਨੂੰ ਮਿਲ ਸਕਦੇ ਨੇ।
ਜੀ, ਤੇ ਜਾਂਦੇ ਜਾਂਦੇ ਇਲੋਨ ਮਸਕ ਹੋਣੀ ਕਹਿੰਦੇ ਆ ਵੀ ਅਮਰੀਕਾ ਬਹੁਤ ਜਲਦੀ ਬੈਂਕਰਪਟ ਹੋਣ ਜਾ ਰਿਹਾ ਹੈ। ਜਿਸ ਹਿਸਾਬ ਦੇ ਨਾਲ ਅਮਰੀਕਾ ਦੇ ਉੱਤੇ ਕਰਜ਼ਾ ਹੈ, ਪੈਂਤੀ ਟ੍ਰਿਲੀਅਨ ਡਾਲਰ ਦਾ ਕਰਜ਼ਾ ਹੋ ਚੁੱਕਾ ਆ ਤੇ ਕਹਿੰਦੇ ਵੀ ਇਹ ਕਿਸੇ ਵੀ ਸਮੇਂ ਡਿਫਾਲਟ ਕਰ ਸਕਦਾ ਹੈਗਾ। ਅਹ ਇਹ ਇੱਕ ਉਹਨਾਂ ਨੇ ਮੀਟਿੰਗ ਦੇ ਦੌਰਾਨ ਦੱਸਿਆ। ਉਹ ਕਹਿੰਦੇ ਆਪਾਂ ਸਾਰਿਆਂ ਨੂੰ ਪਤਾ ਹੈ ਵੀ ਰਾਈਟ now ਉਹ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਦੀ ਸਪੋਰਟ ਕਰ ਰਹੇ ਆ, ਅਹ ਤੇ ਉਹ ਕਹਿੰਦੇ ਵੀ ਜੇ ਟਰੰਪ ਜਿੱਤਦਾ ਹੈ, ਜੇ ਜਿੱਤਦਾ ਆ, ਤੇ ਕਹਿੰਦੇ ਵੀ once in a lifetime deregulation ਤੇ reduction in size of government ਕਰ ਸਕਦੇ ਆ, ਅਹ ਨਹੀਂ ਤਾਂ ਜਿਹੜਾ ਆ ਸਿਚੁਏਸ਼ਨ ਬਹੁਤ ਬੈਡ ਹੈਗੀ ਆ। ਤੇ ਅਹ ਇਹ ਆਪਾਂ ਸਾਰਿਆਂ ਨੂੰ ਪਤਾ ਹੀ ਆ ਵੀ ਕਰਜ਼ਾ ਤਾਂ ਬਹੁਤ ਜ਼ਿਆਦਾ ਹੈਗਾ ਆ। ਈਵਨ ਦੋ ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਇਨਫਲੇਸ਼ਨ ਕਹਿੰਦੇ ਵੀ ਢਾਈ ਪਰਸੈਂਟ ਤੇ ਆ ਗਈ ਆ, ਪਰ ਓਵਰਆਲ ਤੁਸੀਂ ਦੇਖੋ ਲੱਗਦਾ ਨਹੀਂ ਹੈ, ਚੀਜ਼ਾਂ ਜਿਹੜੀਆਂ ਆ ਉਹਨਾਂ ਦੀਆਂ ਕੀਮਤਾਂ ਹਜੇ ਵੀ ਬਹੁਤ ਜ਼ਿਆਦਾ ਹਾਈ ਹੈਗੀਆਂ।
ਜੀ ਬਿਲਕੁਲ, ਉਹ ਜੇ ਦੇਖਿਆ ਜਾਵੇ ਹਰਜੋਤ ਸਿੰਘ ਜੀ ਵੀ ਟਰੰਪ ਹੁਣਾਂ ਦੇ ਕਾਰਜਕਾਲ 'ਚ ਜੇ ਤਾਂ ਪਿਛਲੀ ਵਾਰ ਵਾਂਗੂ ਰਿਹਾ ਫਿਰ ਤਾਂ ਕਰਜ਼ਾ ਆਪਣਾ ਹੋਰ ਵਧਣਾ, ਕਿਉਂਕਿ ਇੱਕ ਚਾਰ ਸਾਲਾਂ ਦੇ ਟਰਮ ਦੇ ਵਿੱਚ ਸੱਤ ਪੁਆਇੰਟ ਅੱਠ ਟ੍ਰਿਲੀਅਨ ਡਾਲਰ ਇਹਨਾਂ ਦੇ ਕਾਰਜਕਾਲ ਦੇ ਵਿੱਚ ਜਿਹੜਾ ਉਹ ਅ, ਵਧਿਆ ਸੀ। ਹੁਣ ਜੋ ਬਾਈਡਨ ਹੁਣਾਂ ਦੇ ਜਾਣ ਤੋਂ ਬਾਅਦ ਦੇ ਵਿੱਚ ਆંકੜੇ ਜਿਹੜੇ ਆ ਉਹ ਸਾਹਮਣੇ ਜਿਹੜੇ ਉਹ ਆਉਣਗੇ। ਸੋ ਦੇਖੋ ਬਜਟ ਦਾ ਬਣਦਾ ਕੀ ਆ, ਬੈਂਕਰਪਸੀਆਂ ਕਿਹਦੀਆਂ ਹੁੰਦੀਆਂ ਆ, ਕੀ ਮੁਲਕ ਵਾਕਿਆ ਡਿਫਾਲਟ ਕਰ ਜਾਊਗਾ, ਕੀ ਅਮਰੀਕਾ ਇਸ ਪਾਸੇ ਵੱਲ ਨੂੰ ਵੱਧ ਰਿਹਾ ਆ, ਇਹ ਵੱਡੀਆਂ ਜਿਹੜੇ ਨਵੇਂ ਸਵਾਲ ਆ ਅ, ਜਿਨ੍ਹਾਂ ਦੇ ਆਨਸਰ ਕਿਸੇ ਕੋਲ ਨਹੀਂ। ਹਾਂ, ਵਾਅਦੇ ਜਿਹੜੇ ਉਹ ਸਾਰੇ ਜਣੇ ਜਿਹੜੇ ਉਹ ਕਰੀ ਜਾਂਦੇ ਆ ਵੀ ਅਸੀਂ ਇਦਾਂ ਕਰ ਦਾਂਗੇ, ਉਦਾਂ ਕਰ ਦਾਂਗੇ। ਅਸਲ 'ਚ ਆਮ ਲੋਕਾਂ ਨੂੰ ਕੁਛ ਅਸਰ ਪਊਗਾ, ਫਰਕ ਪਊਗਾ, ਇਹ ਦੇਖਣਾ ਰਹੇਗਾ।